ਦੋਸਤੋ, ਇੱਕ ਸ਼ੇਰੇ ਪੰਜਾਬ ਨਾਮ ਦਾ ਰੇਡੀਓ ਆ ਜਿਹੜਾ ਕਿ ਰਿਚਮੰਡ ਏਰੀਏ ਤੋਂ ਚੱਲਦਾ, ਕੈਨੇਡਾ ਬੀਸੀ ਤੋਂ, ਜਿਸ ਦਾ ਮਾਲਕ ਗੁਰਦਿਆਲ ਸਿੰਘ ਵਾਹਦ ਆ। ਇਹ ਇਸ ਰੇਡੀਓ ਚੈਨਲ ਦੇ ਉੱਤੇ ਬੈਠ ਕੇ ਵੱਖ-ਵੱਖ ਸਮਿਆਂ ਦੇ ਉੱਤੇ ਹੋਰ ਲੋਕਾਂ ਨੂੰ ਵੀ ਬਿਠਾ ਕੇ ਭਾਰਤ ਦੇ ਵਿਰੁੱਧ ਵੱਖ-ਵੱਖ ਵੱਖਵਾਦੀ ਸੁਰਾਂ ਅਪਣਾਉਂਦੇ ਰਹਿੰਦੇ ਆ, ਭਾਰਤ ਵਿਰੁੱਧ ਕੂੜ ਪ੍ਰਚਾਰ ਕਰਦੇ ਰਹਿੰਦੇ ਆ ਅਤੇ ਭਾਰਤ ਨੂੰ ਹੇਠਾਂ ਦਿਖਾਉਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡਦੇ ਤੇ ਕੋਈ ਕੁਝ ਵੀ ਹੁੰਦਾ ਵਿਦੇਸ਼ਾਂ ਦੇ ਵਿੱਚ, ਉਸ ਦਾ ਸਿੱਧਾ ਸਿੱਧਾ ਇਲਜ਼ਾਮ ਭਾਰਤ ਤੇ ਲਗਾਉਂਦੇ ਰਹਿੰਦੇ ਆ। ਦਸ ਕੁ ਦਿਨ ਪਹਿਲਾਂ ਕੈਨੇਡਾ ਦੇ ਐਬਸਫੋਰਡ ਦੇ ਇਲਾਕੇ ਦੇ ਵਿੱਚ ਇੱਕ ਨਗਰ ਕੀਰਤਨ ਉੱਥੇ ਦੀ ਸਿੱਖ ਸੰਗਤ ਵੱਲੋਂ ਕੱਢਿਆ ਗਿਆ। ਅੱਛਾ, ਉਸ ਨਗਰ ਕੀਰਤਨ ਦੇ ਵਿੱਚ ਸਿੱਖ ਸੰਗਤ ਦੀ ਸੇਵਾ ਦੇ ਲਈ ਅਲੱਗ-ਅਲੱਗ ਲੋਕਾਂ ਨੇ ਸੰਗਤ ਰੂਪੀ ਸਟਾਲ ਲਗਾਏ, ਰਸਤੇ ਵਿੱਚ ਸਟੇਜਾਂ ਲਗਾਈਆਂ ਤੇ ਕਿਸੇ ਨੇ ਕੋਈ ਲੰਗਰ ਪਾਣੀ ਦਾ ਲਗਾਇਆ, ਕਿਸੇ ਨੇ ਕੋਕ ਦਾ ਲਗਾਇਆ, ਜੂਸ ਦਾ ਲਗਾਇਆ, ਇਸ ਤਰ੍ਹਾਂ ਅਲੱਗ-ਅਲੱਗ ਸਟਾਲਾਂ ਵੀ ਲੱਗੀਆਂ ਹੋਈਆਂ ਸੀਗੀਆਂ। ਪਰੰਤੂ ਇੱਕ ਖਾਲਸਤਾਨੀ ਅਤੇ ਵੱਖਵਾਦੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ, ਉਹਨਾਂ ਨੇ ਇੱਕ ਆਪਣੀ ਵੱਖਰੀ ਉਹ ਸਟੇਜ ਲਗਾਈ ਹੋਈ ਸੀ ਇਸ ਜਿੱਥੋਂ ਦੀ ਇਹ ਨਗਰ ਕੀਰਤਨ ਲੰਘ ਰਿਹਾ ਸੀ ਉਸ ਦੇ ਰਸਤੇ ਦੇ ਉੱਤੇ। ਅਤੇ ਜਿਹੜੀ ਇਹਨਾਂ ਨੇ ਸੇਵਾ ਉੱਥੇ ਗੁਰਦਿਆਲ ਸਿੰਘ ਵਾਹਦ ਦੀ ਕੀਤੀ ਆ ਵੱਖਵਾਦੀਆਂ ਨੇ, ਖਾਲਸਤਾਨੀਆਂ ਨੇ, ਉਸ ਦੀ ਆ ਵੀਡੀਓ ਤੁਸੀਂ ਆਪ ਦੇਖੋ।
ਅਸੀਂ ਵੀ ਇਹਨਾਂ ਲੋਕ ਪੈਸਾ ਸਾਡੀ ਸਿੱਖ ਕੌਮ ਦਾ, ਇਹਦਾ ਨਾਂ ਗਿੱਦੜ ਪੰਜਾਬ। ਮੈਨੂੰ ਵੀਰ ਕਹਿੰਦਾ ਵੀ ਗਿੱਦੜ ਪੰਜਾਬ ਕਹੋ। ਕਿਸਾਨਾਂ ਦੇ ਨਾਂ ਤੇ ਲੁੱਟ ਕੀਤੀ ਇਹਨਾਂ ਨੇ। ਜੇ ਕਿਸੇ ਨੇ ਹਿਸਾਬ ਮੰਗਿਆ, ਉਹਨੂੰ ਫਾਇਰ ਕਰ ਦਿੱਤਾ ਇਹਨਾਂ ਨੇ। ਇਹ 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 ਲੋਕ ਨੇ। ਮੈਂ ਪਿੱਟਿਆ ਸੀ ਕੌਮ ਨੂੰ ਵੀ ਇਹਨਾਂ ਨੂੰ ਪੈਸਾ ਨਾ ਦਿਓ, ਪਰ ਤੁਸੀਂ ਹਟੇ ਨਹੀਂ। ਕਿਹਨੂੰ ਦਿੱਤਾ ਪੈਸਾ ਜਿਹੜਾ ਇੰਨਾ ਇਕੱਠਾ ਕੀਤਾ ਸੀ? ਤੇ ਉਹਦਾ ਹਿਸਾਬ ਦਿਓ, ਸੰਗਤ ਮੰਗਦੀ ਆ। ਉੱਧਰ ਤੂੰ ਕੁਛ ਨਹੀਂ ਕਰ ਸਕਦਾ। ਗਿੱਦੜ ਪੰਜਾਬ ਹੋ ਤੁਸੀਂ। ਉੱਥੇ ਕਰਿੰਦੇ ਰੱਖੇ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੌਮ ਦੀਆਂ ਜੜ੍ਹਾਂ ਵੱਢਦੇ ਨੇ। ਜ਼ਰੂਰ ਕੌਮ ਨੂੰ ਇਸ ਵਾਸਤੇ ਸੁਚੇਤ ਹੋਣਾ ਚਾਹੀਦਾ।
You can't do that. ਤੁਸੀਂ ਉੱਥੇ ਆ ਕੇ ਕਰ ਨਹੀਂ ਸਕਦੇ।
ਉੱਥੇ ਜੜ੍ਹਾਂ ਵੱਢਦੇ ਸਾਡੀਆਂ,
ਤੁਸੀਂ ਤਾਂ
ਜੜ੍ਹਾਂ ਵੱਢਦੇ ਸਾਡੀਆਂ ਤੁਸੀਂ।
That's not fair.
ਗੱਲ ਦੋਸਤੋ ਇਸ ਤਰ੍ਹਾਂ ਕਿ ਗੁਰਦਿਆਲ ਸਿੰਘ ਵਾਹਦ ਜਦੋਂ ਆਪਣੀ ਸ਼ੇਰੇ ਪੰਜਾਬ ਦੇ ਨਾਮ ਤੇ ਜਿਹੜੀ ਇਹਨੇ ਵੈਨ ਬਣਾਈ ਹੋਈ ਆ, ਉਸ ਵੈਨ ਵਿੱਚ ਬੈਠ ਕੇ ਉਸ ਨਗਰ ਕੀਰਤਨ ਦੇ ਵਿੱਚ ਲੰਘ ਰਿਹਾ ਸੀ ਨਗਰ ਕੀਰਤਨ ਦੇ ਨਾਲ, ਤਾਂ ਜਦੋਂ ਇਸ ਦੀ ਵੈਨ ਖਾਲਸਤਾਨੀਆਂ ਤੇ ਵੱਖਵਾਦੀਆਂ ਦੀ ਸਟੇਜ ਦੇ ਕੋਲੇ ਪਹੁੰਚੀ ਤਾਂ ਉਹਨਾਂ ਨੇ ਉੱਥੋਂ ਮਾਈਕ ਦੇ ਉੱਤੋਂ ਇਸ ਦੇ ਬਾਰੇ, ਗੁਰਦਿਆਲ ਸਿੰਘ ਵਾਹਦ ਦੇ ਬਾਰੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ, ਇਸ ਨੂੰ ਇੱਕ ਬੇਈਮਾਨ ਅਤੇ ਪੈਸੇ ਖਾਣ ਵਾਲਾ ਵਿਅਕਤੀ ਦੱਸਿਆ। ਇਹ ਡਰਦਾ ਆਪਣੀ ਵੈਨ ਦੇ ਵਿੱਚ ਹੀ ਬੈਠਾ ਰਿਹਾ ਅਤੇ ਉਸਨੇ ਇਸ ਦੇ ਚੈਨਲ ਦਾ ਜਿਹੜਾ ਨਾਮ ਇਹਨੇ ਸ਼ੇਰੇ ਪੰਜਾਬ ਰੱਖਿਆ ਹੋਇਆ, ਉਸ ਨੂੰ ਵੀ ਇਹਨਾਂ ਨੇ ਇਹ ਕਿਹਾ ਕਿ ਆਪਣੇ ਚੈਨਲ ਦਾ ਨਾਮ ਚੈਨਲ ਦਾ ਨਾਮ ਤੂੰ ਰੇਡੀਓ ਚੈਨਲ ਦਾ ਨਾਮ ਸ਼ੇਰੇ ਪੰਜਾਬ ਤੋਂ ਬਦਲ ਕੇ ਗਿੱਦੜ ਪੰਜਾਬ ਰੱਖ ਲੈ। ਜਦੋਂ ਇਹ ਸਭ ਕੁਝ ਚੱਲ ਰਿਹਾ ਸੀ ਤਾਂ ਇਹ ਤਾਂ ਵੈਨ ਦੇ ਵਿੱਚ ਡਰਦਾ ਬੈਠਾ ਰਿਹਾ, ਥੱਲੇ ਨਹੀਂ ਉਤਰਿਆ, ਪਰੰਤੂ ਇਹਦੀ ਘਰਵਾਲੀ ਨੇ ਆ ਕੇ ਉਹਨਾਂ ਦੇ ਨਾਲ ਥੋੜੀ ਬਹੁਤੀ ਆਰਗੂ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਦੀਆਂ ਮਿੰਨਤਾਂ ਵੀ ਕੀਤੀਆਂ ਕਿ ਭਾਈ ਸਾਹਿਬ, ਪਲੀਜ਼ ਸਾਨੂੰ ਬਖਸ਼ ਦਿਓ, ਜਿਹੜੀਆਂ ਸਾਡੇ ਤੋਂ ਗਲਤੀਆਂ ਹੋ ਗਈਆਂ, ਕਿਸਾਨੀ ਅੰਦੋਲਨ ਦੌਰਾਨ ਅਸੀਂ ਪੈਸਾ ਖਾ ਲਿਆ, ਤੇ ਤੁਸੀਂ ਮੇਰੇ ਘਰ ਵਾਲੇ ਦੀ ਇਸ ਤਰ੍ਹਾਂ ਬਦਨਾਮੀ ਨਾ ਕਰੋ। ਦੋਸਤੋ, ਮੈਂ ਕਿਸੇ ਵੀ ਖਾਲਿਸਤਾਨੀ ਜਾਂ ਵੱਖਵਾਦੀ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈਗਾ, ਪਰੰਤੂ ਜਿਹੜੇ ਉਹ ਉੱਥੇ ਬੈਠ ਕੇ ਇਲਜ਼ਾਮ ਲਗਾਉਂਦੇ ਨੇ, ਕਿਉਂਕਿ ਦੇਖੋ ਚੋਰ ਦਾ ਚੋਰ ਨੂੰ ਹੀ ਪਤਾ ਹੁੰਦਾ ਕਿ ਚੋਰ ਕੌਣ ਆ। ਇਸ ਕਰਕੇ ਜਿਹੜੇ ਉਹਨਾਂ ਨੇ ਇਹਨਾਂ ਤੇ ਇਲਜ਼ਾਮ ਲਗਾਏ ਨੇ, ਮੈਂ ਉਹਨਾਂ ਦੀ ਘੋਖ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ ਪੰਜਾਬ ਤੋਂ ਸ਼ੁਰੂ ਹੋ ਕੇ ਜਿਹੜਾ ਦਿੱਲੀ ਸ਼ੰਭੂ ਬੈਰੀਅਰ ਤੇ ਜਾ ਕੇ ਰੁਕ ਗਿਆ ਸੀ ਪਿਛਲਾ ਪਹਿਲਾ ਫਸਟ ਕਿਸਾਨੀ ਅੰਦੋਲਨ, ਉਸ ਵੇਲੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਬਹੁਤ ਸਾਰੇ ਚੈਨਲਾਂ ਨੇ, ਪੰਜਾਬੀ ਚੈਨਲਾਂ ਨੇ, ਰੇਡੀਓ ਚੈਨਲਾਂ ਨੇ ਪੈਸੇ ਇਕੱਠੇ ਕੀਤੇ ਨੇ ਕਿਸਾਨਾਂ ਨੂੰ ਭੇਜਣ ਦੇ ਨਾਮ ਤੇ ਅਤੇ ਉਗਰਾਹੀਆਂ ਸ਼ੁਰੂ ਕਰਤੀਆਂ ਸੀਗੀਆਂ। ਉਹਨਾਂ ਦੀਆਂ ਵੀਡੀਓ ਪਾ ਪਾ ਕੇ ਆਪਣੇ ਚੈਨਲਾਂ ਤੇ ਦਿਖਾਉਂਦੇ ਸੀ ਤਾਂ ਲੋਕ ਇਹਨਾਂ ਨੂੰ ਪੈਸੇ ਦਿੰਦੇ ਸੀਗੇ ਉੱਥੇ। ਅਤੇ ਬਹੁਤ ਸਾਰੇ ਚੈਨਲਾਂ ਨੇ ਕਿਸਾਨੀ ਸੰਘਰਸ਼ ਦੇ ਨਾਮ ਤੇ, ਕਿਸਾਨੀ ਅੰਦੋਲਨ ਦੇ ਨਾਮ ਤੇ ਉੱਥੇ ਲੱਖਾਂ ਕਰੋੜਾਂ ਪਾਉਂਡ ਡਾਲਰ ਇਕੱਠੇ ਕਰ ਲਏ, ਪਰੰਤੂ ਭੇਜੇ ਨਹੀਂ। ਉਹਨਾਂ ਵਿੱਚੋਂ ਇੱਕ ਖਾਸਮ ਖਾਸ ਨਾਮ ਨਿਕਲ ਕੇ ਸਾਹਮਣੇ ਆਉਂਦਾ ਵਾ ਗੁਰਦਿਆਲ ਸਿੰਘ ਵਾਹਦ ਦਾ। ਗੁਰਦਿਆਲ ਸਿੰਘ ਵਾਹਦ ਨੇ ਦੋ ਤੋਂ ਤਿੰਨ ਲੱਖ ਕੈਨੇਡੀਅਨ ਡਾਲਰ ਇਕੱਠੇ ਕੀਤੇ ਆਪਣੇ ਰੇਡੀਓ ਸਟੇਸ਼ਨ ਤੇ ਉੱਤੇ ਬੈਠ ਕੇ ਲੋਕਾਂ ਨੂੰ ਭਾਰਤ ਦੇ ਵਿਰੁੱਧ ਭੜਕਾ ਕੇ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਕਹਿ ਕਹਿ ਕੇ ਇਹ ਪੈਸੇ ਪੰਜਾਬ ਭੇਜੇ ਨਹੀਂ, ਇੰਡੀਆ ਦੇ ਵਿੱਚ ਭੇਜੇ ਨਹੀਂ। ਅਤੇ ਜਦੋਂ ਉਹਨਾਂ ਲੋਕਾਂ ਨੇ ਇਹਨੂੰ ਪੁੱਛਿਆ ਕਿ ਤੂੰ ਭੇਜ ਕਾਹਤੇ ਨਹੀਂ ਸਕਦਾ, ਤਾਂ ਇਹ ਕਹਿੰਦਾ ਜੀ ਕਿ ਮੇਰੇ ਕੋਲੇ ਤਾਂ ਐਫ ਸੀ ਆਰ ਏ ਲਾਇਸੈਂਸ ਹੀ ਹੈ ਨਹੀਂ, ਮੈਂ ਭੇਜਾਂ ਪੈਸੇ ਕਿਵੇਂ? ਤਾਂ ਉਹ ਲੋਕ ਕਹਿੰਦੇ ਕਿ ਜੇ ਭੇਜਣੇ ਨਹੀਂ ਹੈਗੇ ਤਾਂ ਸਾਨੂੰ ਵਾਪਸ ਮੋੜ ਦੇ। ਤਾਂ ਇਹਨੇ ਪੱਲਾ ਚੱਕਤਾ ਜੀ, ਝੱਗਾ ਚੱਕਤਾ, ਕਹਿੰਦਾ ਮੈਂ ਵਾਪਸ ਨਹੀਂ ਮੈਂ ਕਰ ਸਕਦਾ। ਉਹ ਕਹਿੰਦੇ ਹਿਸਾਬ ਦੇ ਦੇ, ਕਹਿੰਦਾ ਮੈਂ ਹਿਸਾਬ ਨਹੀਂ ਦੇ ਸਕਦਾ, ਮੈਂ ਤਾਂ ਜੀ ਭੇਜ ਤੇ। ਉਹ ਕਹਿੰਦੇ ਭੇਜ ਤੂੰ ਸਕਦਾ ਨਹੀਂ, ਹਿਸਾਬ ਤੂੰ ਦੇ ਨਹੀਂ ਰਿਹਾ, ਚੱਲ ਤੂੰ ਐਂ ਕਰ ਸਾਨੂੰ ਵਾਪਸ ਹੀ ਮੋੜ ਦੇ। ਕਹਿੰਦਾ ਮੈਂ ਵਾਪਸ ਕਿਵੇਂ ਮੋੜਾਂ, ਮੈਂ ਤਾਂ ਉਧਰ ਭੇਜ ਚੁੱਕਿਆ ਜੀ। ਤਾਂ ਦੋਸਤੋ, ਇਸੇ ਕਰਕੇ ਇਸ ਨਗਰ ਕੀਰਤਨ ਦੇ ਵਿੱਚ ਖਾਲਿਸਤਾਨੀਆਂ ਨੇ, ਵੱਖਵਾਦੀ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਉੱਥੇ ਸੇਵਾ ਕੀਤੀ। ਤਾਂ ਸੇਵਾ ਉਹਨਾਂ ਨੇ ਜ਼ੁਬਾਨੀ ਕੀਤੀ ਆ, ਕੋਈ ਛਿੱਤਰ ਛਿਤਰੌਲ ਨਹੀਂ ਕੀਤੀ। ਵੈਸੇ ਕਸਰ ਉਹਨਾਂ ਨੇ ਕੋਈ ਛੱਡਣੀ ਨਹੀਂ ਸੀ ਅਗਰ ਇਹ ਉੱਤਰ ਕੇ ਆ ਜਾਂਦਾ। ਇਹ ਜਿਹੜਾ ਸ਼ੇਰੇ ਪੰਜਾਬ ਰੇਡੀਓ ਆ, ਇਹਨੂੰ ਹੋਸਟ ਕਰਦਾ ਹਰਜੀਤ ਸਿੰਘ ਗਿੱਲ। ਅੱਛਾ, ਹਰਜੀਤ ਸਿੰਘ ਗਿੱਲ ਜਿਹੜਾ, ਉਹ ਵੀ ਭੈੜੀ ਭੈੜੀ ਫੁੱਤੋ ਦੇ ਭੈੜੇ ਭੈੜੇ ਯਾਰ ਵਾਲਾ ਕੰਮ, ਉਹ ਪੂਰਾ ਅਫੀਮਚੀ, ਅਫੀਮ ਤੋਂ ਬਿਨਾਂ ਉਹਦੀ ਅੱਖ ਨਹੀਂ ਖੁੱਲਦੀ, ਦਿਨ 'ਚ ਪਤਾ ਨਹੀਂ ਕਿੰਨੀ ਕੁ ਵਾਰ ਉਹ ਅਫੀਮ ਖਾਂਦਾ, ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਕਰਦਾ। ਅਤੇ ਕੁਝ ਸਾਲ ਪਹਿਲਾਂ ਉਹਨੇ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਔਰਤ ਨਾਲ ਪੰਗਾ ਲੈ ਲਿਆ, ਇੱਕ ਔਰਤ ਨੂੰ ਫੜ ਲਿਆ, ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਔਰਤ ਨਾਲ ਦੁਰਵਿਵਹਾਰ ਕੀਤਾ। ਮਨਸ਼ਾ ਤਾਂ ਤੁਹਾਨੂੰ ਪਤਾ ਹੀ ਆ, ਸਮਝ ਹੀ ਗਏ ਹੋਵੋਗੇ ਇਹਦੀ ਕੀ ਹੋਊਗੀ। ਪਰੰਤੂ ਉਹ ਔਰਤ ਦਲੇਰ ਨਿਕਲੀ, ਉਹਨੇ ਜੀ ਆਪਣੀ ਜੁੱਤੀ ਲਾਹ ਕੇ ਇਹਦੀ ਛਿੱਤਰ ਪਰੇਡ ਕੀਤੀ, ਇੰਨੀ ਇਹਦੀ ਛਿੱਤਰ ਪਰੇਡ ਕੀਤੀ ਹਰਜੀਤ ਸਿੰਘ ਗਿੱਲ ਦੀ, ਜਿਹੜਾ ਕਿ ਖਾਸ ਸ਼ੇਰੇ ਪੰਜਾਬ ਰੇਡੀਓ ਨੂੰ ਹੋਸਟ ਕਰਦਾ, ਕਿ ਇਸ ਦੀ ਪੱਗ ਜ਼ਮੀਨ ਤੇ ਗਿਰ ਗਈ। ਤਾਂ ਇਹਨੇ ਮਾਫੀ ਮੰਗ ਕੇ ਉਸ ਔਰਤ ਕੋਲੋਂ ਖਹਿੜਾ ਛੁਡਵਾਇਆ। ਗੁਰਦਿਆਲ ਸਿੰਘ ਵਾਹਦ ਕਰਦੇ ਥੋੜਾ ਸਮਾਂ ਪਹਿਲਾਂ ਤੱਕ ਘੋਣਾ ਮੋਨਾ ਵਿਅਕਤੀ ਸੀ ਅਤੇ ਪਿਛਲੇ ਕੁਝ ਸਮੇਂ ਤੋਂ ਇਸਨੇ ਥੋੜੀ ਜਿਹੀ ਆਪਣੀ ਦਾੜ੍ਹੀ ਵਧਾ ਲਈ ਜੀ, ਕੇਸ ਰੱਖ ਲਏ, ਪੱਗ ਬੰਨ੍ਹਣੀ ਸ਼ੁਰੂ ਕਰਤੀ ਅਤੇ ਅੰਮ੍ਰਿਤਪਾਲ ਸਿੰਘ, ਉਹ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਉਹਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਇਹਨੇ ਹੁਣ ਅਗਲੇ ਆਉਣ ਵਾਲੇ ਸਮੇਂ ਸਾਨੂੰ ਪਤਾ ਲੱਗਾ ਕਿ ਅੰਮ੍ਰਿਤ ਵੀ ਛਕੂਗਾ। ਦੋਸਤੋ, ਭਰਾਵੋ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਪਹਿਲਾਂ ਅਜਿਹੇ ਲੋਕ ਗੁਰਦਿਆਲ ਸਿੰਘ ਵਾਹਦ ਵਰਗੇ, ਹਰਜੀਤ ਸਿੰਘ ਗਿੱਲ ਵਰਗੇ ਆਪਣੇ ਆਪਣੇ ਰੇਡੀਓ ਸਟੇਸ਼ਨ ਚੈਨਲਾਂ ਤੇ ਜਾਂ YouTube ਚੈਨਲਾਂ ਤੇ ਜਾਂ ਹੋਰ ਮੀਡੀਆ ਰਾਹੀਂ ਤੁਹਾਨੂੰ ਭਾਰਤ ਦੇ ਵਿਰੁੱਧ ਭੜਕਾਉਂਦੇ ਨੇ, ਇੱਥੇ ਵੱਖਵਾਦੀ ਲੋਕਾਂ ਨੂੰ ਲਿਆ ਕੇ ਬਿਠਾਉਂਦੇ ਨੇ, ਉਹ ਭਾਰਤ ਦੇ ਵਿਰੁੱਧ ਕੂੜ ਪ੍ਰਚਾਰ ਕਰਦੇ ਨੇ ਅਤੇ ਫਿਰ ਜਦੋਂ ਕੋਈ ਮੂਵਮੈਂਟ ਇਹੋ ਜਿਹੀ ਚੱਲਦੀ ਆ ਕਿਸਾਨੀ ਅੰਦੋਲਨ ਟਾਈਪ, ਤਾਂ ਇਹ ਉੱਥੇ ਬੈਠ ਕੇ ਆਪਣੇ ਚੈਨਲ ਤੇ ਵੀਡੀਓ ਦਿਖਾ ਦਿਖਾ ਕੇ, ਆਪਣੇ ਚੈਨਲਾਂ ਤੋਂ ਉਹਨਾਂ ਬਾਰੇ ਸਪੀਚਾਂ ਦੇ ਦੇ ਕੇ ਪੈਸਾ ਇਕੱਠਾ ਕਰਦੇ ਨੇ, ਉਗਰਾਹੀਆਂ ਕਰਦੇ ਨੇ, ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠ ਜਾਂਦੇ ਨੇ। ਉਹਨਾਂ ਪੈਸੇ ਨਾਲੇ ਬੈਠ ਕੇ ਇਹ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ, ਕੁਕਰਮ ਕਰਦੇ ਨੇ ਅਤੇ ਆਪਣੇ ਬਿਜ਼ਨਸ ਖੜ੍ਹੇ ਕਰਦੇ ਨੇ। ਉਹ ਪੈਸਾ ਇੰਡੀਆ ਉਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ। ਦੋ ਇਸ ਲਈ ਮੇਰੀ ਬੇਨਤੀ ਆ ਦੋਸਤੋ ਕਿ ਵੈਸੇ ਤਾਂ ਇਹਨਾਂ ਇਹੋ ਜਿਹੇ ਲੋਕਾਂ ਨੂੰ ਪੈਸਾ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਜਿਹੜੇ ਕਿ ਠੱਗ ਕਿਸਮ ਦੇ ਲੋਕ ਹੁੰਦੇ ਨੇ, ਤੁਹਾਨੂੰ ਆਪ ਹੀ ਪਤਾ ਲੱਗਦਾ, ਗੁਰਦਿਆਲ ਸਿੰਘ ਵਾਹਦ ਵਰਗੇ। ਪਰੰਤੂ ਫਿਰ ਵੀ ਅਗਰ ਤੁਹਾਡੀ ਕੋਈ ਮਜਬੂਰੀ ਬਣ ਜਾਂਦੀ ਹੈ ਅਜਿਹੇ ਲੋਕਾਂ ਨੂੰ ਪੈਸਾ ਦੇਣਾ, ਤਾਂ ਜਦੋਂ ਤੁਸੀਂ ਇਹਨਾਂ ਨੂੰ ਉਹ ਪੈਸਾ ਦਿੰਦੇ ਹੋ ਤਾਂ ਤੁਸੀਂ ਨਾਲ ਦੀ ਨਾਲ ਇਹ ਵੀ ਕਲੀਅਰ ਕਰ ਲਿਆ ਕਰੋ ਕਿ ਉਸ ਵਿਅਕਤੀ ਕੋਲੇ, ਉਸ ਸੰਸਥਾ ਦੇ ਕੋਲੇ F C R A licence ਹੈ, ਭਾਰਤ ਦੇ ਵਿੱਚ ਪੈਸੇ ਭੇਜਣ ਦੇ ਲਈ ਲਾਇਸੈਂਸ ਹੈ। ਅਗਰ ਨਹੀਂ ਆ ਤਾਂ ਉਹਨਾਂ ਪੈਸਿਆਂ ਉਹਨਾਂ ਨੂੰ ਪੈਸਾ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਿ ਬੇਈਮਾਨੀ ਇਹਨਾਂ ਦੇ ਖੂਨ ਦੇ ਵਿੱਚ ਘਰ ਕਰ ਚੁੱਕੀ ਆ। ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ, ਉਹ ਕਦੇ ਕਿਸੇ ਨੂੰ ਬਖਸ਼ਦੇ ਨਹੀਂ ਹੈਗੇ। ਧੰਨਵਾਦ।